ਦੇ ਸੀ ਪੁੱਤ, ਜਦੋਂ ਖੜਕਾ ਹੋਇਆ ਅਸੀਂ ਬਾਹਰ ਹੋ ਗਏ, ਛੱਤ ਡਿੱਗ ਪਈ ਹੈ, ਸਾਰੇ ਜੀ ਅਸੀਂ ਬਾਹਰ ਹੋ ਗਏ, ਸਮਾਨ ਚੱਕਣ ਦਾ ਸਾਨੂੰ ਮੌਕਾ ਨਹੀਂ ਮਿਲਿਆਗਾ। ਅੱਠ ਸੱਤ ਜੀ ਹਾਂ ਅਸੀਂ ਵੀ ਇਹ ਇਕੱਲਾ ਕਮਾਊਗਾ ਤੇ ਇਹ ਮੁੰਡੇ ਨੂੰ ਤਾਂ ਦੌਰੇ ਪਏ ਹੋਏ ਅਧਰੰਗ ਦੇ।
ਇਕੱਲਾ ਹੀ ਆ ਕਮਾਈ ਵਾਲਾ ਤੇ ਗਰੀਬ ਪਰਿਵਾਰ ਆ, ਗਰੀਬ ਗਰੀਬ ਪਰਿਵਾਰ ਦੇ ਨਾਲ ਅਸੀਂ ਖੜਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਜਿਵੇਂ ਵੀ ਹੋਇਆ ਉਹਨਾਂ ਦਾ ਵੱਧ ਤੋਂ ਵੱਧ ਮਦਦ ਆਪਦੇ ਵੱਲੋਂ ਵੀ ਕਰਾਂਗੇ ਤੇ ਪ੍ਰਸ਼ਾਸਨ ਤੋਂ ਵੀ ਕਰਾਵਾਂਗੇ।
ਜਿੱਥੇ ਪੰਜਾਬ ਭਰ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਹੜ੍ਹਾਂ ਵਰਗੇ ਮਾਹੌਲ ਪੈਦਾ ਹੋਏ ਹਨ, ਉੱਥੇ ਹੀ ਲਗਾਤਾਰ ਹੋ ਰਹੇ ਬਾਰਿਸ਼ ਦੇ ਕਾਰਨ ਕਈ ਘਰਾਂ ਦੇ ਨੁਕਸਾਨ ਵੀ ਹੋਏ ਹਨ। ਅਜਿਹੀ ਘਟਨਾ ਮੋਗਾ ਜ਼ਿਲ੍ਹਾ ਦੇ ਨੇੜਲੇ ਪਿੰਡ ਜਨੇਰ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਜਿਹੜੀ ਛੱਤ ਡਿੱਗ ਗਈ। ਇੱਥੇ ਹੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਸੁਖਵਿੰਦਰ ਸਿੰਘ ਨੇ ਕਿਹਾ ਕਿ ਉਹ ਰਾਤ ਨੂੰ ਸੁੱਤੇ ਪਏ ਸਨ ਅਤੇ ਤੇਜ਼ ਮੀਂਹ ਪੈ ਰਿਹਾ ਸੀ। ਸਵੇਰ ਦੇ ਕਰੀਬ ਚਾਰ ਵਜੇ ਸਨ, ਉਹਨਾਂ ਦੀ ਛੱਤ ਤੋਂ ਇੱਕ ਟੁਕੜਾ ਸੀਮੈਂਟ ਦਾ ਡਿੱਗਦਾ ਹੈ। ਜਦੋਂ ਉਹਨਾਂ ਨੇ ਉੱਠ ਕੇ ਦੇਖਿਆ ਤਾਂ ਉਹਨਾਂ ਦੇਖਿਆ ਕਿ ਘਰ ਦੀ ਛੱਤ ਡਿੱਗਣ ਵਾਲੀ ਹੈ, ਤਾਂ ਉਹਨਾਂ ਨੇ ਜਲਦੀ ਦੇ ਪਰਿਵਾਰ ਨੂੰ ਬਾਹਰ ਘਰ ਦੇ ਵਿੱਚੋਂ ਕੱਢ ਲਿਆ ਅਤੇ ਜਦੋਂ ਹੀ ਘਰ ਦੇ ਵਿੱਚੋਂ ਬਾਹਰ ਆਏ ਤਾਂ ਪਰਿਵਾਰਕ ਮੈਂਬਰ ਬਾਹਰ ਖੜ੍ਹੇ ਹੀ ਸਨ। ਅਚਾਨਕ ਸਾਰੀ ਦੀ ਸਾਰੀ ਛੱਤ ਜਿਹੜੀ ਆ ਉਹ ਥੱਲੇ ਡਿੱਗ ਪੈਂਦੀ ਹੈ, ਜਿਸ ਵਿੱਚ ਪਿਆ ਹੋਇਆ ਸਮਾਨ, ਮੋਟਰਸਾਈਕਲ, ਅਲਮਾਰੀ, ਘਰ ਦੇ ਹੋਰ ਕਈ ਘਰੇਲੂ ਸਮਾਨ ਜੋ ਕਿ ਇਸ ਮਲਬੇ ਹੇਠ ਆ ਜਾਂਦੇ ਹਨ। ਇਸ ਮੌਕੇ ਪਿੰਡ ਵਾਸੀਆਂ ਨੇ ਵੀ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਪਰਿਵਾਰ ਨੂੰ ਦਿਲਾਸਾ ਦਿੱਤਾ ਅਤੇ ਉਹਨਾਂ ਨੇ ਵੀ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਮੌਜੂਦਾ ਸਰਪੰਚ ਪਰਮਿੰਦਰ ਸਿੰਘ ਗਿੱਲ ਨੇ ਕਿਹਾ ਕਿ ਇਹ ਸਾਡੇ ਪਿੰਡ ਦਾ ਇੱਕ ਬਹੁਤ ਹੀ ਮਿਹਨਤੀ ਪਰਿਵਾਰ ਹੈ। ਅਸੀਂ ਪ੍ਰਸ਼ਾਸਨ ਕੋਲੋਂ ਅਤੇ ਆਪਣੇ ਤੌਰ ਤੇ ਵੀ ਇਸ ਦੀ ਮਦਦ ਜ਼ਰੂਰ ਕਰਾਂਗੇ। ਕੀ ਨਾਮ ਹੈ ਤੁਹਾਡਾ?
ਸਮੰਦਰ ਸਿੰਘ।
ਉੱਚੀ ਬੋਲੋ।
ਸਮੰਦਰ ਸਿੰਘ।
ਕਿਹੜਾ ਪਿੰਡ?
ਜਨੇਰ।
ਤੁਹਾਡੇ ਜਿਹੜੀ ਅ, ਛੱਤ ਡਿੱਗੀ ਹੈਗੀ ਆ ਘਰ ਦੀ, ਕੀ ਕਹਿਣਾ ਚਾਹੋਗੇ, ਕਦੋਂ ਇਹ ਡਿੱਗੀ ਹੈ?
ਇਹ ਰਾਤ ਦੇ ਜੀ ਚਾਰ ਕਰੀਬ ਚਾਰ ਵਜੇ ਡਿੱਗੀ ਹੈ।
ਚਾਰ ਵਜੇ ਡਿੱਗੀ ਹੈ?
ਹਾਂਜੀ।
ਅ, ਸਵੇਰੇ?
ਹਾਂ, ਸਵੇਰੇ ਜੀ।
ਤੇ ਇਹਦੇ ਅੰਦਰ ਤੁਸੀਂ ਪਏ ਸੀ ਜਾਂ ਕਿਤੇ ਵੈਸੇ ਹੀ ਸੀਗਾ?
ਪਏ ਵੀ ਸੀ ਜੀ, ਮਸਾਂ ਹੀ ਬਚੇ ਆ।
ਅੱਛਾ, ਕਿਵੇਂ ਪਤਾ ਲੱਗਾ ਵੀ ਇਹ ਡਿੱਗਣ ਲੱਗੀ ਹੈ?
ਹਾਂਜੀ, ਭੱਜ ਕੇ ਨਿਕਲੇ ਆ।
ਜਾਂ ਪਹਿਲਾਂ ਖੜੇਪੜ ਡਿੱਗਿਆ?
ਮੈਂ ਖਲਿੱਪਰ ਡਿੱਗਿਆ ਜੀ। ਹਾਂਜੀ।
ਅੱਛਾ, ਓਕੇ। ਫੇਰ ਫਿਰ ਕੀ ਹੋਇਆ?
ਫਿਰ ਜੀ ਅਸੀਂ ਭੱਜ ਕੇ ਨਿਕਲੇ ਆ, ਮੋਟਰਸਾਈਕਲ ਵੀ ਅੰਦਰ ਸੀ, ਸਮਾਨ ਕੱਢਣ ਦਾ ਕਿਸੇ ਦੇ ਮੌਕਾ ਮਿਲਿਆ।
ਅੱਛਾ, ਸਮਾਨ ਸਾਰਾ ਅੰਦਰ ਹੀ ਹੈ? ਕੀ ਕੀ ਸਮਾਨ ਅੰਦਰ ਰਹਿ ਗਿਆ?
ਹਾਂਜੀ, ਅੰਦਰ ਹੀ। ਪੇਟੀਆਂ ਜੀ, ਮੋਟਰਸਾਈਕਲ ਆ, ਕੂਲਰ ਕਾਲਰ ਆ, ਮੰਜੇ ਮੁੰਜੇ ਸੀਗੇ।
ਹੂੰ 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 ਕਿੰਨਾ ਕੁ ਸਮਾਨ ਜਿਹੜਾ ਅੰਦਰ, ਮਤਲਬ ਕਿ ਕਹਿ ਦਈਏ ਕਿ ਤੁਹਾਡੇ ਜਿਹੜੇ ਕਾਗਜ਼ ਪੱਤਰ ਜਾਂ ਕੁਛ ਵੀ ਜਿਹੜਾ ਸਾਰਾ ਕੁਝ ਵਿੱਚ ਹੀ ਪਿਆ ਉਹਦੇ ਪੇਟੀਆਂ ਦੇ?
ਹਾਂਜੀ। ਹਾਂਜੀ, ਵਿੱਚ ਵਿੱਚ।
ਹੂੰ ਕੀ ਕਰਦੇ ਕੀ ਤੁਸੀਂ?
ਮਿਹਨਤ ਮਜ਼ਦੂਰੀ ਕਰਦੇ, ਦਿਹਾੜੀ ਦੱਪਾ ਜੀ।
ਠੀਕ ਹੈ। ਪਰਿਵਾਰ ਦੇ ਵਿੱਚ ਕਿੰਨੇ ਜੀ ਹੈ ਤੁਹਾਡੇ?
ਅਸੀਂ ਆਏ ਅੱਠ ਜੀ।
ਅੱਠ ਜੀ।
ਭਰਾ ਮੇਰੇ ਅੰਦਰ ਰੰਗ ਦਾ ਦੌਰਾ ਪਿਆ ਜੀ, ਮੈਂ ਇਕੱਲਾ ਹੀ ਕਮਾ ਕੇ ਕ- ਕਰਨਾ।
ਕਮਾਈ ਵਾਲੇ ਇਕੱਲੇ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਮਿਹਨਤ ਮਜ਼ਦੂਰੀ ਕਰਦੇ ਹੋ।
ਹਾਂਜੀ।
ਕੀ ਮੰਗ ਕੀ ਹੈ ਪ੍ਰਸ਼ਾਸਨ ਨੂੰ?
ਇਹੀ ਹੈ ਜੀ, ਸਾਡੀ ਸਹਾਇਤਾ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ, ਸਰਪੰਚ ਪਿੰਡ ਜਨੇਰ, ਮੌਜੂਦਾ ਸਰਪੰਚ ਆ ਮੈਂ ਜਨੇਰ ਦਾ।
ਹਾਂਜੀ ਹਾਂਜੀ। ਤੁਹਾਡੇ ਪਿੰਡ ਦੇ ਇੱਕ ਗਰੀਬ ਪਰਿਵਾਰ ਦੀ ਜਿਹੜੀ ਛੱਤ ਡਿੱਗੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਕਿੰਨੇ ਪਰਿਵਾਰ ਦੇ ਵਿੱਚ ਜੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਉਹ ਮੁੰਡਾ ਵਿਚਾਰਾ ਇਕੱਲਾ ਹੀ ਆ ਕਮਾਈ ਵਾਲਾ, ਅਤੇ ਵੈਸੇ ਉਹਨਾਂ ਦਾ ਕਮਰਾ ਪਹਿਲਾਂ ਜਦੋਂ ਆਪਣੇ ਸਰਕਾਰ ਵੱਲੋਂ ਆਏ ਸੀਗੇ ਵੀ ਲਿਖਣੇ ਆ ਕਮਰੇ, ਔਨਲਾਈਨ ਕਰਾਇਆ ਵਿਆ ਵਾ।
ਹਾਂਜੀ ਹਾਂਜੀ।
ਫਿਰ ਵੀ ਜਿੰਨੀ ਹੋ ਸਕਿਆ ਉਹਨਾਂ ਦੀ ਮਦਦ ਕਰਾਂਗੇ ਅਤੇ ਗਰੀਬ ਪਰਿਵਾਰ ਆ, ਗਰੀਬ ਗਰੀਬ ਪਰਿਵਾਰ ਦੇ ਨਾਲ ਅਸੀਂ ਖੜਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਹੂੰ
ਜਿਵੇਂ ਵੀ ਹੋਇਆ ਉਹਨਾਂ ਦਾ ਵੱਧ ਤੋਂ ਵੱਧ ਮਦਦ ਆਪਦੇ ਵੱਲੋਂ ਵੀ ਕਰਾਂਗੇ ਅਤੇ ਪ੍ਰਸ਼ਾਸਨ ਤੋਂ ਵੀ ਕਰਾਵਾਂਗੇ ਅਸੀਂ ਉਹਨਾਂ ਦੀ।
ਕਿੰਨੇ ਕੁ ਮਗਰ ਪਰਿਵਾਰ ਦੇ ਜੀ ਕਿੰਨੇ ਕੁ ਕਮਾਈ ਵਾਲਾ ਇਕੱਲਾ ਹੀ ਸੀਗਾ?
ਇਕੱਲੇ ਕਮਾਈ ਵਾਲਾ ਮੁੰਡਾ ਉਹ। ਹਾਂਜੀ।
ਤੇ ਪਰਿਵਾਰ ਦੇ ਜੀ ਕਿੰਨੇ ਆ ਮਗਰ?
ਅਤੇ ਬੱਚੇ ਵੀ ਹੈਗੇ ਆ ਹੁਣ ਜੀ ਤਾਂ ਵੀ ਹੈਗੇ ਹੀ ਆ।
ਹੂੰ ਚਲੋ ਕੋਈ ਨਹੀਂ।
ਹਾਂਜੀ।
ਕੀ ਕਾਰੋਬਾਰ ਕੀ ਕਰਦੇ ਨੇ ਕੰਮ?
ਕਾਰੋਬਾਰ ਉਹ ਭੱਠੇ 'ਤੇ ਲੇਬਰ ਦਾ ਕੰਮ ਹੀ ਕਰਦੇ ਆ।
ਅੱਛਾ ਜੀ।
ਹਾਂਜੀ।
ਹੂੰ ਕੋਈ ਗਰੀਬ ਪਰਿਵਾਰ ਹੀ ਹੈ।
ਗਰੀਬ ਪਰਿਵਾਰ ਆ, ਬਿਲਕੁਲ ਗਰੀਬੀ ਗਰੀਬ ਪਰਿਵਾਰ ਆ। ਹਾਂਜੀ।
ਮਤਲਬ ਕਿ ਤੁਸੀਂ ਜਿਹੜੇ ਆਪਣੇ ਵੱਲੋਂ ਵੀ, ਪੰਚਾਇਤ ਵੱਲੋਂ ਜਾਂ ਸਰਕਾਰ ਵੱਲੋਂ?
ਹਾਂਜੀ, ਪੰਚਾਇਤ ਵੱਲੋਂ ਵੀ, ਆਪਦੇ ਵੱਲੋਂ ਵੀ ਮਦਦ ਕਰਾਂਗੇ, ਅੱਗੇ ਵੀ ਕਰਦੇ ਹਾਂ, ਆਪਣੇ ਆਪਦੇ ਪਰਿਵਾਰ ਆ ਸਾਰੇ।
ਹੂੰ ਹੂੰ
ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਜਿੱਥੇ ਵੀ ਕਹਿਣਗੇ ਉਹ, ਜੋ ਵੀ ਕਹਿਣਗੇ, ਡਿਊਟੀ ਲਾਉਣਗੇ ਆਪਣੀ, ਆਪਾਂ ਆਪਦੀ ਡਿਊਟੀ ਨਿਭਾਵਾਂਗੇ। ਬਾਕੀ ਪ੍ਰਸ਼ਾਸਨ ਤੋਂ ਵੀ ਜਿੰਨਾ ਹੋ ਸਕਿਆ ਮਦਦ ਕਰਾਵਾਂਗੇ। ਬਾਕੀ ਕਮਰਾ ਉਹਨਾਂ ਦਾ ਵੈਸੇ ਵੀ ਔਨਲਾਈਨ ਕਰਾਇਆ ਵੀ ਆਪਣਾ, ਜੋ ਆਪਾਂ ਸਰਕਾਰ ਵੱਲੋਂ ਆਉਂਦਾ ਵਾ ਡੇਢ ਲੱਖ ਰੁਪਈਆ ਮਿਲਦਾ। ਅੱਗੇ ਵੀ ਮੈਂ ਆਪਦੇ ਪਿੰਡ ਦੇ ਵਿੱਚ ਦਸ ਬਾਰਾਂ ਘਰ ਬਣਵਾਏ ਆ, ਹੁਣ ਵੀ ਕਰਵਾਏ ਵੀ ਔਨਲਾਈਨ।
ਹੂੰ
ਜਦੋਂ ਵੀ ਆਉਂਦੇ ਆ ਉੱਧਰੋਂ ਵੀ ਉਹਨਾਂ ਦੀ ਮਦਦ ਕਰਾਵਾਂਗੇ। ਜੇ ਪਹਿਲਾਂ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਦੀ ਪਹਿਲਾਂ ਹੀ ਮਦਦ ਕਰਨ ਨੂੰ ਤਿਆਰ ਆ। ਪ੍ਰਸ਼ਾਸਨ ਵੱਲੋਂ ਵੀ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਕਹਿ ਕੇ ਕਰਾਵਾਂਗੇ, ਆਪਾਂ ਬੀ ਡੀ ਓ ਸਾਹਿਬ ਨਾਲ ਵੀ ਗੱਲ ਕਰਾਂਗੇ, ਜਿੰਨੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਾਵਾਂਗੇ ਇਹਨਾਂ ਦੀ।
ਉਹਨਾਂ ਨੇ ਕਿਹਾ ਕਿ ਜਿਹੜਾ ਸਮਾਨ ਆ ਅ, ਪਰਿਵਾਰ ਦਾ ਧਰਮਸ਼ਾਲਾ ਦੇ ਵਿੱਚ ਹੁਣ ਰੱਖਿਆ ਹੈਗਾ, ਉਹਨਾਂ ਦਾ ਘਰ ਢਹਿ ਗਿਆ ਵਿਚਾਰਾ।
ਹਾਂਜੀ, ਉਹ ਹੁਣ ਬਾਰਿਸ਼ ਹੋ ਰਹੀ ਆ, ਹੁਣ ਤਾਂ ਕੋਈ ਵੀ ਨਹੀਂ ਕੰਮ ਹੋ ਸਕਦਾ।
ਹੂੰ ਹੂੰ ਜੀ।
ਬਾਰਿਸ਼ ਹਟਦੀ ਆ ਤਾਂ ਉਹਦੇ ਨਾਲ ਹੀ ਦੇਖਦੇ ਹਾਂ ਫਿਰ, ਜਿਵੇਂ ਕਹਿਣਗੇ ਉਹ ਪਰਿਵਾਰ, ਫਿਰ ਜੋ ਸਮਾਨ ਦੀ ਕੋਈ ਕਹਿਣਗੇ ਉਹ ਜਿਹਦੀ ਜ਼ਰੂਰਤ ਆ ਉਹਨਾਂ ਨੂੰ ਲੈ ਦਿਆਂਗੇ। ਜਿੰਨੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਾਂਗੇ।
ਕਹਿਣਾ ਚਾਹੁੰਦੇ ਜੀ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ ਇਹ, ਸਾਨੂੰ ਹਮਦਰਦੀ ਆ ਜੀ।
ਅਸੀਂ ਮਹੱਲਾ ਵਾਸੀ ਇਹਨਾਂ ਦੇ ਘਰੇ ਪਹੁੰਚੇ ਹਾਂ। ਇਹਨਾਂ ਦਾ ਰਹਿਣ ਬਸੇਰੇ ਲਈ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਕੋਈ ਵਿੱਤੀ ਸਹਾਇਤਾ ਦਿੱਤੀ ਜਾਵੇ ਜਾਂ ਗ੍ਰਾਮ ਪੰਚਾਇਤ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਆਪਦਾ ਮਕਾਨ ਤਿਆਰ ਕਰ ਸਕਣ ਬੱਦਲਵਾਈ ਦੇ ਦਹਿ ਨਾ, ਕਿਉਂਕਿ ਇਕੱਲਾ ਇਕੱਲਾ ਬੇਟਾ ਇਹ ਕਮਾਊ ਆ ਵਿਚਾਰਾ, ਬੱਚੇ ਨਿੱਕੇ ਆ, ਇੱਕ ਨੂੰ ਅਧਰੰਗ ਦਾ ਅਟੈਕ ਹੋਇਆ ਤੇ ਵਿਚਾਰਾ ਹੁਣ ਮਕਾਨ ਬਣਾਊਗਾ ਕਿ ਘਰ ਚਲਾਊਗਾ। ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਜਿੰਨੀ ਜੋਗੀ ਸਰਕਾਰ ਇਹਨਾਂ ਨੂੰ ਸਹਾਇਤਾ ਕਰੇ, ਜਲਦੀ ਮਕਾਨ ਬਣਾ ਸਕੇ। ਹੁਣ ਮਜ਼ਦੂਰ ਬੰਦਾ ਬੱਚੇ ਪਾਲੂ ਕਿ ਮਕਾਨ ਬਣਾਊਗਾ? ਅਸੀਂ ਤਾਂ ਸਰਕਾਰ ਕੋਲ ਇਹ ਮੰਗ ਕਰਨਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਮਕਾਨ ਬਣਾਉਣ ਲਈ ਕੋਈ ਸਹਾਇਤਾ ਦਿੱਤੀ ਜਾਵੇ ਇਹਨਾਂ ਨੂੰ।
ਕਿੰਨੇ ਜੀ ਆ ਪਰਿਵਾਰ ਦੇ ਵਿੱਚ ਜਿਹੜੇ ਹੈਗੇ ਆ?
ਪਰਿਵਾਰ ਦੇ ਜੀ ਇਹ ਅੱਠ ਆ ਜੀ।
ਕਮਾਈ ਵਾਲੇ ਕਿੰਨੇ ਆ?
ਕਮਾਈ ਵਾਲਾ ਇਕੱਲਾ ਬੇਟਾ ਇੱਕ ਹੀ ਆ ਇਹ ਜੀ।
ਅੱਛਾ, ਇਹੀ ਕਮਾਈ ਵਾਲਾ ਇੱਕ ਹੀ ਆ।
ਬੱਚੇ ਛੋਟੇ ਆ ਜੀ, ਕੋਈ ਦਸ ਸਾਲ ਦਾ, ਕੋਈ ਅੱਠ ਸਾਲ ਦਾ।
ਹੂੰ ਮੰਗ ਬਸ ਇਹੀ ਹੈ ਮਕਾਨ ਨੂੰ।
ਹਾਂਜੀ, ਮੰਗ ਇਹੀ ਮਕਾਨ ਬਣਾਉਣ ਦੀ। ਹਾਲਾਂਕਿ ਇੰਨਾ ਸ਼ੁਕਰਗੁਜ਼ਾਰ ਆਪਾਂ ਵਾਹਿਗੁਰੂ ਦਾ ਵੀ ਜੋ ਕੋਈ ਜਾਨੀ ਨੁਕਸਾਨ ਨਹੀਂ ਹੋ ਹੋਇਆ, ਜਿਵੇਂ ਘਰ ਦਾ ਵਰਤਣ ਵਾਲਾ ਸਮਾਨ, ਮੰਜੇ, ਪੇਟੀਆਂ, ਜੋ ਵੀ ਸਾਰੀਆਂ ਮਲਬੇ ਥੱਲੇ ਕੁਚਲੀਆਂ ਗਈਆਂ ਵਿਚਾਰਿਆਂ ਦੀਆਂ। ਤੇ ਹੁਣ ਅਸੀਂ ਹੈਲਪ ਤੌਰ 'ਤੇ ਇਹਨਾਂ ਨੂੰ ਕਹਿੰਦੇ ਹਾਂ ਵੀ ਸਰਕਾਰ ਇਹਨਾਂ ਦੀ ਮਦਦ ਜਿੰਨੀ ਜੋਗੀ ਕਰੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਗੋਰਾ ਜੀ।
ਤੁਹਾਡੇ ਪਿੰਡ ਅ, ਜਿਹੜੀ ਇੱਕ ਛੱਤ ਡਿੱਗੀ ਹੈਗੀ ਆ, ਪਰਿਵਾਰ ਦੇ ਘਰੇ ਖੜੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਤੁਸੀਂ?
ਜੀ ਇਹ ਬਹੁਤ ਮਾੜਾ ਹੋਇਆ ਜੀ, ਅਸੀਂ ਵੇਖਿਆ ਆ ਕੇ ਅਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਇਹਨਾਂ ਦਾ ਅਤੇ ਬਾਲ ਬੱਚਾ ਵੀ ਬਹੁਤ ਬੱਚਤ ਹੋ ਗਈ ਇਹਨਾਂ ਦੀ। ਜਿਹੜੇ ਬਾਕੀ ਵੀ ਮਕਾਨ ਉਹ ਸਾਰਾ ਡਿੱਗਣ ਵਾਲੇ ਆ ਜੀ ਅਤੇ ਬਹੁਤ ਇਹਨਾਂ ਦਾ ਨੁਕਸਾਨ ਹੋਇਆ ਜੀ।
ਹੁਣ ਫਿਰ ਜਿਹੜਾ ਸਮਾਨ ਸੀਗਾ ਅ, ਕਿੰਨਾ ਕੁ ਅੰਦਰ ਰਹਿ ਗਿਆ ਇਹਨਾਂ ਦਾ?
ਇਹਨਾਂ ਦਾ ਮੋਟਰਸਾਈਕਲ ਵੀ ਵਿੱਚ ਸੀਗਾ ਜੀ, ਜੋ ਪੇਟੀਆਂ ਜੀ, ਜੋ ਇੱਕ ਕੂਲਰ ਕਾਲਰ ਹੋਰ ਵਾਹਵਾ ਮੰਜੇ ਬਿਸਤਰਾ ਸਾਰਾ ਵਿੱਚੇ ਰਹਿ ਗਿਆ ਜੀ।
ਹੁਣ ਫਿਰ ਇਹ ਪਰਿਵਾਰ ਜਿਹੜਾ ਛੱਤ ਡਿੱਗ ਰਹੀ ਆ ਤੇ ਕਿੱਥੇ ਪਰਿਵਾਰ ਨੇ ਦੂਜਾ ਫਿਰ ਰਾਤ ਨੂੰ ਰਹਿਣ ਦਾ?
ਇਹ ਆਪਣੇ ਲਾਗੇ ਜੀ ਧਰਮਸ਼ਾਲਾ ਵਾ ਜੀ, ਉੱਥੇ ਸਾਰਾ ਸਮਾਨ ਜੀ ਮੁੰਡਿਆਂ ਨੇ ਲਾ ਕੇ ਉੱਥੇ ਸਾਰਾ ਸੈੱਟ ਕਰਾਤਾ ਜੀ।
ਮਤਲਬ ਕਿ ਉੱਥੇ ਜਿਹੜਾ ਧਰਮਸ਼ਾਲਾ ਦੇ ਵਿੱਚ?
ਹਾਂਜੀ, ਉੱਥੇ ਰਖਾਤਾ ਜੀ ਸਾਰਾ ਕੁਛ ਅਤੇ ਬਾਕੀ ਜੋ ਰਹਿ ਗਿਆ ਵਿੱਚ ਹਜੇ ਕੱਢਣ ਵਾਲਾ ਜੀ ਵਿੱਚ ਹੀ, ਹਾਂ ਕੱਢੀ ਜਾਂਦੇ ਆ ਜੀ।
ਹੂੰ
ਉੱਤੋਂ ਬਾਰਿਸ਼ ਪੈ ਰਹੀ ਆ, ਹਜੇ ਲੱਗੇ ਪਏ ਆ ਜੀ। ਬਾਕੀ ਵੀ ਇਹਨਾਂ ਦਾ ਸਾਰਾ ਮਕਾਨ ਸਾਰਾ ਜੀ ਸਾਰਾ ਡਿੱਗਣ ਵਾਲਾ ਹੀ ਆ ਸਮਝ ਲਓ ਜੀ। ਅਤੇ ਹਾਂਜੀ ਹਾਂਜੀ ਹਾਂਜੀ।
ਵੀ ਇਸੇ ਕਰਕੇ ਪਰਿਵਾਰ ਨੂੰ ਉੱਧਰ ਰਹਿਣ ਲਈ ਕਿਹਾ ਗਿਆ।